ਮੈਂ ਬਾਈ ਫੋਟੋ ਕਰਨ ਆਇਆ।
ਤੇ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਪਹੁੰਚੇ ਹਾਂ ਜੀ ਦਿੱਲੀ ਰੋਡ, ਲੁਧਿਆਣੇ ਤੋਂ ਆਹ ਰੋਡ ਆ ਰਿਹਾ ਆ ਜੀ ਦਿੱਲੀ ਵਾਲੇ ਪਾਸੇ ਨੂੰ, ਤੇ ਖੰਨੇ ਦੇ ਮਹਿਜ ਬਿਲਕੁਲ ਨਾਲ ਹੀ ਆ ਗੁਲਜ਼ਾਰ ਕਾਲਜ ਦੇ ਉੱਥੇ ਨਾ ਇੱਕ ਆ ਦੋ ਸਾਡੇ ਸਰਦਾਰ ਭਰਾ ਨੇ, ਤੇ ਇਹ ਰਿਟਾਇਰ ਫੌਜੀ ਨੇ ਤੇ ਰਿਟਾਇਰ ਫੌਜੀ ਨੇ ਤੇ ਇਹ ਬਾਈ ਹੁਣਾਂ ਨੇ ਇੱਥੇ ਸ਼ੁਰੂ ਕੀਤਾ ਆ ਘਰ ਦਾ ਘਰੇਲੂ ਖਾਣਾ, ਤੇ ਇੱਥੇ ਨਾਲ ਨਾ ਇਹ ਬਾਈ ਹੁਣੀ ਬਣਾਉਂਦੇ ਚਿਕਨ।
ਹਾਂਜੀ,
ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਭਾਜੀ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ, ਫਸਟ ਕਲਾਸ ਜੀ, ਚੜ੍ਹਦੀ ਕਲਾ।
ਤੇ ਪਹਿਲਾਂ ਤਾਂ ਨਾਂ ਦੱਸੋ ਤੁਹਾਡਾ ਕੀ ਹੈ ਬਾਈ ਜੀ?
ਮੈਂ ਜੀ ਪਰਮਜੀਤ ਸਿੰਘ, ਪਿੰਡ ਕੌੜੀ ਤੋਂ ਜੀ।
ਪਿੰਡ ਕੌੜੀ ਤੋਂ।
ਕੌੜੀ ਪਿੰਡ ਲਾਗੇ ਜਿੱਥੇ ਟ੍ਰੇਨ ਹਾਦਸਾ ਹੋਇਆ ਸੀ ਜੀ ਅਠਾਨਵੇਂ ਚ।
ਅੱਛਾ ਜੀ, ਅਠਾਨਵੇਂ ਦੇ ਵਿੱਚ।
ਹਾਂਜੀ, ਉੱਥੇ ਵੀ ਅਸੀਂ
ਤੇ ਬਾਈ ਤੁਹਾਡਾ ਕੀ ਨਾਂ ਆ?
ਮੇਰਾ ਨਾਮ ਰਾਮ ਸਿੰਘ ਹੈ ਜੀ।
ਰਾਮ ਸਿੰਘ ਜੀ। ਲਾਗੇ ਲਾਗੇ ਆ ਜਾਓ ਫਿਰ।
ਖੰਨੇ ਤੋਂ ਜੀ।
ਤੇ ਇਹ ਆ ਜੀ ਜੋੜੀ, ਇਹ ਕਹਿ ਲਈਏ ਵੀ ਫੌਜੀ ਭਰਾਵਾਂ ਦੀ ਜੋੜੀ ਕਹਿ ਲਈਏ, ਮਤਲਬ ਵੀ ਇੱਕ ਯਾਰਾਂ ਦੋਸਤਾਂ ਦੀ ਜੋੜੀ ਆ, ਜਿਹੜਾ ਇੱਥੇ ਇੱਕ ਬਾਈ ਹੁਣਾਂ ਦਾ ਇੱਕ ਛੋਟਾ ਜਿਹਾ ਸਟਾਲ ਆਇਆ ਆ ਤੇ ਪੰਜਾਬੀ ਖਾਣੇ ਨੂੰ ਲੈ ਕੇ। ਤੇ ਬਾਈ ਅੱਛਾ, ਪਹਿਲਾਂ ਤਾਂ ਮੈਨੂੰ ਦੱਸੋ ਵੀ ਤੁਹਾਡੀ ਮੁਲਾਕਾਤ ਕਿਵੇਂ ਹੋਈ?
ਅਸੀਂ ਜੀ ਹਿਊਮਨ ਰਾਈਟਸ ਸੋਸ਼ਲ ਵਰਕਰ ਦੇ ਅਸੀਂ ਮੈਂਬਰ ਹਾਂ ਜੀ, ਉੱਥੇ ਸੇਵਾ ਨਿਭਾ ਰਹੇ ਹਾਂ।
ਅੱਛਾ ਅੱਛਾ
ਉੱਥੇ ਸਾਡੀਆਂ ਮੀਟਿੰਗਾਂ ਚੱਲਦੀਆਂ, ਮੀਟਿੰਗਾਂ ਦੇ ਵਿੱਚ ਆਪਣੇ ਰਾਮ ਸਿੰਘ ਆਪਣੇ ਯਾਰ ਦੋਸਤ, ਉੱਥੇ ਸਾਡੀ ਮੁਲਾਕਾਤ ਹੋਈ। ਕਹਿੰਦੇ ਚਲੋ ਆਪਾਂ ਵੀ ਆਰਮੀ ਦੀ ਸੇਵਾ ਬਹੁਤ ਕਰ ਲਈ, ਇੱਥੇ ਹਿਊਮਨ ਰਾਈਟਸ ਦੀ ਵੀ ਸੇਵਾ ਚੱਲ ਰਹੀ ਹੈ, ਵੀ ਹੁਣ ਆਪਾਂ ਥੋੜ੍ਹਾ ਜਿੰਨਾ ਕੁ ਟਾਈਮ ਮਿਲਦਾ ਆਪਾਂ ਨੂੰ, ਆਪਾਂ ਹੁਣ ਇੱਥੇ ਰੁਜ਼ਗਾਰ ਸ਼ੁਰੂ ਕਰੀਏ, ਨਾਲੇ ਸੇਵਾ ਕਰੀਏ।
ਅੱਛਾ, ਕੋਈ ਰੁਜ਼ਗਾਰ ਸ਼ੁਰੂ ਕਰੀਏ। ਕਿਆ ਬਾਤ ਹੈ,
ਅਸੀਂ ਇੱਕ ਕਿਸਮ ਦੀ ਆਪਣਾ ਰੁਜ਼ਗਾਰ ਨਹੀਂ, ਕਿਸੇ ਦਾ ਲੰਗਰ ਲਾਇਆ ਹੋਇਆ ਜੀ ਅਸੀਂ। ਜੇ ਕੋਈ ਖਾਲੀ, ਕੋਈ ਕਿਸੇ ਕੋਲ ਪੈਸੇ ਵੀ ਨਹੀਂ ਹੁੰਦੇ, ਅਸੀਂ ਉਹਨੂੰ ਕਹਿੰਦਾ ਕੋਈ ਖਾ ਜਾ ਬਾਈ, ਕੋਈ ਗੱਲ ਨਹੀਂ।
ਵਾਹ ਜੀ ਵਾਹ। ਨਹੀਂ, ਮੈਂ ਉਧਰ ਬਾਈ ਨੂੰ ਦੇਖਿਆ ਆ, ਉਧਰ ਇੱਕ ਬੰਦਾ ਆਇਆ ਗਿਆ ਤੇ ਖਾਣ ਵਾਸਤੇ, ਉਹ ਰੇਟ ਪੁੱਛੇ, ਕਹਿੰਦਾ ਯਾਰ ਤੂੰ ਖਾ ਲਾ ਬਸ, ਤੂੰ ਰੇਟ ਨਾ ਪੁੱਛ, ਪੈਸੇ ਨਹੀਂ ਹੈਗੇ ਕੋਈ ਟੈਨਸ਼ਨ ਨਹੀਂ।
ਹਾਂਜੀ ਹਾਂਜੀ, ਹਾਂ, ਰੇਟ ਨਹੀਂ ਪੁੱਛਦੇ, ਕੋਈ ਗੱਲ ਨਹੀਂ। ਹਾਂਜੀ
ਸਹੀ ਗੱਲ ਹੈ, ਏਦਾਂ ਹੀ ਗੱਲ।
ਵਾਹ ਜੀ ਵਾਹ। ਯਾਰ ਇਹ ਬਹੁਤ ਇਹ ਬਹੁਤ ਘੱਟ ਲੋਕਾਂ ਦੇ ਵਿੱਚ ਇਹ ਚੀਜ਼ ਹੁੰਦੀ ਆ ਬਾਈ ਜੀ, ਵੀ ਜਿਹੜੀ ਸੇਵਾ ਭਾਵਨਾ, ਜਿਹਦਾ ਲੋਕ ਅੱਜ ਕੱਲ੍ਹ ਪੈਸੇ ਨੂੰ ਦੇਖ ਕੇ ਤਾਂ ਹਰੇਕ ਦਾ ਕਹਿੰਦੇ ਮਨ ਲਲਚਾ ਜਾਂਦਾ ਆ।
ਹਾਂਜੀ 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 ਹਾਂਜੀ
ਤੇ ਅੱਛਾ ਬਾਈ ਜੀ ਓਕੇ, ਤੇ ਇਹ ਖਾਣਾ ਤੁਸੀਂ ਆਪ ਤਿਆਰ ਕਰਦੇ ਹੋ ਜਾਂ ਘਰ 'ਚ ਫੈਮਿਲੀ ਤਿਆਰ ਕਰਦੀ ਹੈ
ਹਾਂਜੀ। ਇਹ ਘਰੇ ਫੈਮਿਲੀ ਵੀ ਸਾਥ ਦੇ ਰਹੇ ਨੇ। ਅਸੀਂ ਚੁੱਲ੍ਹੇ ਤੇ ਤਿਆਰ ਕਰਕੇ ਲਿਆਉਣੇ ਸਾਰਾ ਸਮਾਨ ਜੀ।
ਸਾਰਾ ਸਮਾਨ?
ਹਾਂਜੀ,
ਰੋਟੀ ਚੁੱਲ੍ਹੇ ਤੇ ਪੱਕਦੀ ਹੈ, ਤਵੀ ਤੋਂ ਚੁਰ ਦੇ ਉੱਪਰ ਰੋਟੀਆਂ ਪਕਾ ਕੇ ਸਾਰਾ ਤਿਆਰ। ਕੜੀ ਪਕੌੜਾ ਅਲੱਗ ਤਿਆਰ ਕਰਦੇ ਹਾਂ, ਚਿਕਨ ਅਲੱਗ।
ਅੱਛਾ
ਅਸੀਂ ਯਾਨੀ ਕੜੀ ਪਕੌੜਾ ਚਿਕਨ ਚਲਾਉਂਦੇ ਹਾਂ, ਰੋਟੀ ਔਰ ਚੌਲ।
ਓਕੇ।
ਇਹ ਜਿਹੜੀ ਇਹ ਅਸੀਂ ਮਿਲ ਕੇ ਤਿੰਨ ਦਿਨ ਇਹ ਇੱਕ ਚੀਜ਼ ਬਣਾਉਣਾ, ਤਿੰਨ ਦਿਨ ਮੈਂ ਬਣਾਉਣਾ।
ਅੱਛਾ, ਤਿੰਨ ਦਿਨ ਬਾਈ ਹੁਣਾਂ ਨੇ ਬਣਾਉਣੀ, ਤਿੰਨ ਦਿਨ ਤੁਸੀਂ ਬਣਾਉਣੀ ਆ।
ਹਾਂ, ਤਿੰਨ ਦਿਨ ਇਹਨੇ ਚਿਕਨ ਬਣਾਉਣਾ।
ਜੇ ਅੱਜ ਮੈਂ ਜੇ ਅੱਜ ਮੈਂ ਚਿਕਨ ਬਣਾ ਕੇ ਲਿਆਇਆ ਤਾਂ ਇਹਨਾਂ ਨੇ ਕੜੀ ਪਕੌੜਾ ਬਣਾਇਆ।
ਹਾਂਜੀ ਹਾਂਜੀ
ਅੱਛਾ, ਮਤਲਬ ਜੇ ਤੁਸੀਂ ਚਿਕਨ ਕੜੀ ਚਿਕਨ ਬਣਾ ਕੇ ਲੈ ਕੇ ਆਏ ਹੋ ਤੇ ਬਾਈ ਹੁਣੀ ਕੜੀ ਪਕੌੜਾ ਲਿਆਉਣਗੇ, ਮਤਲਬ ਚੀਜ਼ਾਂ ਵੰਡੀਆਂ ਹੋਈਆਂ।
ਹਾਂਜੀ ਹਾਂਜੀ
ਜੇ ਮਤਲਬ ਤਿੰਨ ਚੀਜ਼ਾਂ ਚਾਰ ਚੀਜ਼ਾਂ ਨੇ, ਦੋ ਤਿੰਨ ਦੋ ਤੁਸੀਂ ਲੈ ਕੇ ਆਉਂਗੇ, ਦੋ ਤੁਸੀਂ ਲੈ ਕੇ ਆਉਂਗੇ।
ਹਾਂਜੀ, ਵੰਡੀਆਂ ਹੋਈਆਂ ਨੇ।
ਤਿੰਨ ਤਿੰਨ ਦਿਨ ਮੈਂ ਲੈ ਕੇ ਆਉਂਗਾ, ਤਿੰਨ ਦਿਨ ਇਹ ਲੈ ਕੇ ਆਉਣਗੇ, ਤੇ ਫਰਾਈਡ ਰਾਈਸ ਦਿੰਦੇ ਆ ਜੀ ਅਸੀਂ ਨਾਲ।
ਅੱਛਾ, ਇੱਕ ਇੱਕ ਦਿਨ ਛੁੱਟੀ,
ਹਾਂਜੀ, ਸੰਡੇ ਛੁੱਟੀ ਕਰਦੇ ਹਾਂ ਜੀ,
ਨਹੀਂ ਨਹੀਂ,
ਸੰਡੇ ਵਾਲੇ ਦਿਨ ਛੁੱਟੀ ਹੈ ਨਾ।
ਸੰਡੇ ਛੁੱਟੀ ਕਰ ਲੈਂਦੇ ਹਾਂ ਜੀ। ਫਿਰ ਅਸੀਂ ਸੰਡੇ ਛੁੱਟੀ ਕਰ ਲੈਂਦੇ ਹਾਂ।
ਕਿਆ ਬਾਤ ਹੈ।
ਇਹ ਨਾਲ ਇੱਕ ਆਏ ਨੇ ਲੋਕਾਂ ਨੂੰ ਇਹ ਵੀ ਮੇਰੇ ਥੋੜ੍ਹਾ ਜਿਹਾ ਜਾਗਰੂਕ ਹੋਣ ਲੋਕ।
ਹਾਂਜੀ
ਜਦ ਅਸੀਂ ਕੰਮ ਕਰ ਸਕਦੇ ਤਾਂ ਸਾਰੇ ਕਰ ਸਕਦੇ ਨੇ, ਹਰ ਇੱਕ ਕਰ ਸਕਦੇ ਨੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਵਿਹਲੇ ਰੁਜ਼ਗਾਰ ਘੁੰਮਦੇ ਨੇ, ਲੇਕਿਨ ਕੰਮ ਕਰਨ ਦੀ ਚਾਹਤ ਨਹੀਂ ਹੈ ਕਿਸੇ ਦੇ।
ਕਿਆ ਬਾਤ।
ਅਸੀਂ ਤਾਂ ਇਹ ਕਹਿੰਦੇ ਆ ਵੀ ਹੁਣ ਆਉਣ ਵਾਲੇ ਸਮੇਂ 'ਚ ਨਾਲੇ ਤਾਂ ਸੇਵਾ ਹੈ, ਨਾਲੇ ਫੁੱਲ ਨਾਲੇ ਫਲੀਆਂ।
ਬਾਈ ਮੈਨੂ ਕਿਵੇਂ ਡਿਸਾਈਡ ਕੀਤਾ ਵੀ ਕਿਹੜੀ ਕਿਹੜੀ ਆਪਾਂ ਆਈਟਮ ਰੱਖਣੀ ਆ?
ਮੈਨੂੰ ਤਾਂ ਡਿਸਾਈਡ ਸਰ ਇਸ ਤਰ੍ਹਾਂ ਹੋਇਆ, ਇਹ ਕਹਿੰਦੇ ਵੀ ਇੱਥੇ ਕੋਈ ਅ, ਅ, ਢਾਬੇ ਦੇ ਵਿੱਚ ਇੱਥੇ ਚਿਕਨ ਨਹੀਂ ਆਲੇ ਦੁਆਲੇ ਹੈਗਾ, ਚਿਕਨ ਕੜੀ ਵੀ ਆਪਾਂ ਚਿਕਨ ਕੜੀ ਬਣਾਉਂਦੇ ਆ।
ਅੱਛਾ ਅੱਛਾ
ਮੈਂ ਕਿਹਾ ਵੀ ਚੱਲ ਕੜੀ ਪਕੌੜਾ ਨਾਲ ਲਾ ਦਿੰਦੇ ਆ,
ਕੋਈ ਕੋਈ
ਹੂੰ ਅੱਛਾ,
ਕੜੀ ਪਕੌੜਾ ਵੀ ਨਾਲ ਲਾ ਦਿੰਦੇ ਆ। ਤੇਰੇ ਵਿੱਚ ਕੜੀ ਪਕੌੜਾ ਲਾਇਆ, ਕੜੀ ਪਕੌੜਾ with fried rice and ਚੁੱਲ੍ਹੇ ਦੀ ਚਪਾਤੀ।
ਚੁੱਲ੍ਹੇ ਦੀ ਚਪਾਤੀ, ਕੀ ਬਾਤ ਹੈ।
ਹਾਂਜੀ
ਹਾਂ,
ਅੱਛਾ, ਕੜੀ ਪਕੌੜਾ ਜਿਹੜਾ ਕੜੀ ਦੇ ਨਾਲ ਚੁੱਲ੍ਹੇ ਦੀ ਚਪਾਤੀ, ਜਿਹੜੀ ਪਲੇਟ ਕੀ ਰੇਟ ਦਿੰਦੇ ਤੁਸੀਂ?
ਇਹ ਇਹ ਜੀ ਸਾਡੀ ਪਲੇਟ ਸੱਤਰ ਰੁਪਏ, ਨਾਲ ਦਹੀਂ ਵੀ ਦਿੰਦੇ ਆ, ਸਲਾਦ ਵੀ ਦਿੰਦੇ ਆ, ਅਚਾਰ ਵੀ ਦਿੰਦੇ ਆ, ਮਿਰਚੀ ਵੀ ਦਿੰਦੇ ਆ ਹਰੀ।
ਅੱਛਾ, ਕੀ ਬਾਤ ਹੈ ਜੀ,
ਹਾਂ ਹਾਂ
ਹਾਂਜੀ,
ਵਾਹ ਜੀ ਵਾਹ। ਤੇ ਜਿਹੜੀ ਚਿਕਨ ਦੀ ਪਲੇਟ ਆ ਉਹ ਕੀ ਰੇਟ ਆ ਜੀ?
ਚਿਕਨ ਦੀ ਪਲੇਟ ਨੱਬੇ ਰੁਪਏ ਜੀ।
ਨੱਬੇ ਰੁਪਏ।
ਹਾਂਜੀ, ਨੱਬੇ ਰੁਪਏ ਦੇ ਵਿੱਚ ਚਿਕਨ ਵੀ ਮਿਲੂਗਾ, ਜੇ ਰਾਈਸ ਖਾਣੀ ਤਾਂ ਰਾਈਸ ਮਿਲੂਗਾ, ਚਾਰ ਚਪਾਤੀ ਲੈਣੀ ਤਾਂ ਚਾਰ ਚਪਾਤੀ ਲੈ ਲਓ ਜਾਂ ਰਾਈਸ ਲੈ ਲਓ।
ਹਾਂਜੀ ਨੱਬੇ।
ਜਾਂ ਚਾਰ ਚਪਾਤੀ ਜਾਂ ਰਾਈਸ ਨੱਬੇ ਰੁਪਏ ਦੇ ਵਿੱਚ।
ਹਾਂ, ਬਾਕੀ
ਹਾਂਜੀ, ਬਾਕੀ ਸਭ ਦਾ ਏਰੀਆ 'ਚ ਸੌ ਤੋਂ ਉੱਪਰ ਦੇ ਰਹੇ ਨੇ, ਕੋਈ ਇੱਕ ਸੌ ਵੀਹ ਦੇ ਰਿਹਾ
ਹਾਂ
ਅੱਛਾ,
ਚਿਕਨ ਥਾਲੀ, ਕੋਈ ਸੌ ਦੇ ਰਿਹਾ, ਅਸੀਂ ਸਿਰਫ ਨੱਬੇ ਹੀ ਰੱਖਿਆ ਹੋਇਆ ਬਸ।
ਬਾਕੀ ਮੇਨ ਗੱਲ ਬਣਾਈ ਦਾ ਵੀ ਫਰਕ ਹੁੰਦਾ, ਪਤਾ ਨਹੀਂ ਬਣਾਈ ਕਿੱਦਾਂ ਦੀ ਹੈ ਉਹਨਾਂ ਦੀ।
ਫਿਰ
ਬਣਾਈ, ਲੇਕਿਨ ਅਸੀਂ ਪੂਰਾ ਜਵੱਤਰੀ ਵਗੈਰਾ ਸਾਰੇ ਮਸਾ ਹੂੰ
ਹਾਂਜੀ, ਬਣਾਈ ਵੀ ਖਾਣਾ ਅਸੀਂ ਡੇਲੀ, ਅਸੀਂ ਫਰੈਸ਼ ਲੈ ਕੇ ਆਉਣਾ ਜੀ, ਸਾਫ ਫਰੈਸ਼ ਲੈ ਕੇ ਡੇਲੀ ਬਣਾਉਣਾ ਡੇਲੀ।
ਅੱਛਾ,
ਜਿੰਨਾ
ਜਾਣੀ ਸਾਰੇ ਸਾਰੇ ਮਸਾਲੇ ਸਹੀ ਪਾਉਂਦੇ ਜੀ ਅਸੀਂ, ਜੇ ਜਵਿੱਤਰੀ ਹੋਈ, ਹਰੀ ਇਲਾਇਚੀ ਹੋਈ, ਕਾਲੀ ਇਲਾਇਚੀ ਹੋਈ, ਕੜੀ ਪੱਤਾ ਹੋਇਆ, ਇਹ ਜਾਣੀ ਸਾਰੀਆਂ ਚੀਜ਼ਾਂ ਆਪਣੇ ਫਰੈਸ਼ ਪਾਉਂਦੇ ਆ ਜੀ, ਕੋਈ ਉਹ ਨਹੀਂ ਕੰਪਰੋਮਾਈਜ਼।
ਮਤਲਬ ਕੋਈ ਕੰਪਰੋਮਾਈਜ਼ ਨਹੀਂ ਕਿਸੇ ਚੀਜ਼ ਨਾਲ।
ਖਾਣੇ ਨਾਲ ਕੋਈ ਕੰਪਰੋਮਾਈਜ਼ ਨਹੀਂ,
ਵਾਹ ਜੀ।
ਅਗਰ ਸਾਡੇ ਕੋਲ ਅਗਰ ਬਚ ਜਾਂਦਾ ਜੀ ਖਾਣਾ, ਇੱਥੇ ਅਸੀਂ ਗਰੀਬਾਂ ਨੂੰ ਵੰਡ ਜਾਂਦੇ ਹਾਂ,
ਪੈਸੇ ਨਾਲ ਹੋ ਸਕਦਾ, ਪੈਸੇ ਘੱਟ ਦੇ ਦੇਵੇ।
ਅੱਛਾ, ਕੀ ਬਾਤ ਹੈ।
ਦੂਸਰੇ ਨਹੀਂ ਯੂਜ਼ ਕਰਦੇ ਅਸੀਂ। ਅਸੀਂ ਚਾਹੇ ਪਿੰਡ ਆਪਣੇ ਗਰੀਬ ਬੰਦੇ ਨੂੰ ਉਹਨੂੰ ਵੰਡ ਦਿੰਦੇ ਜਾ ਕੇ, ਜਾਂ ਇੱਥੇ ਜਿਹੜੇ ਹੁੰਦੇ ਨੇ ਉਹਨੂੰ ਡੋਲੂ 'ਚ ਪਾ ਕੇ ਵੰਡ ਕੇ ਭਾਂਡੇ ਸਾਫ਼ ਕਰਕੇ ਲੈ ਕੇ ਜਾਣੇ, ਦੂਜੇ ਦਾ ਫਰੈਸ਼ ਬਣਾਉਣਾ ਬਿੱਲ ਫਰੈਸ਼,
ਅੱਛਾ, ਮਤਲਬ ਦੂਜੇ ਦਿਨ ਫਰੈਸ਼ ਸਾਰਾ ਸਮਾਨ ਬਣਨਾ।
ਫਰੈਸ਼ ਫਰੈਸ਼ ਆ ਜੀ ਸਾਡਾ, fresh ਆ ਜੀ।
ਬਿਲਕੁਲ ਫਰੈਸ਼ ਜੀ, A to Z।
ਅੱਛਾ, ਤੇ ਚਿਕਨ ਇੱਕ ਕਿੰਨੇ ਤਰ੍ਹਾਂ ਦਾ ਬਣਾਉਂਦੇ ਹੋ?
ਚਿਕਨ ਤਰੀ ਬਣਾਉਂਦੇ ਆ ਜੀ ਅਸੀਂ।
ਚਿਕਨ ਤਰੀ ਵਾਲਾ, ਤਰੀ
ਹਾਂ ਬਸ,
ਹਾਂ ਹਾਂਜੀ,
ਵਾਲਾ ਚਿਕਨ ਜਿਹੜਾ ਹੁੰਦਾ,
ਹਾਂ ਤਰੀ ਵਾਲਾ ਚਿਕਨ ਬਣਾਉਂਦੇ।
ਗਰੇਵੀ।
ਜਿਹੜਾ ਪੰਜਾਬੀਆਂ ਦਾ ਫੇਵਰਟ ਆ।
ਹਾਂ ਹਾਂ, ਲੇਕਿਨ ਕਹਿੰਦੇ ਕਈ ਕਹਿੰਦੇ ਨੇ ਵੀ ਸਾਨੂੰ ਉਹ ਚਿਕਨ ਬਿਰਿਆਨੀ ਦਿਓ,
ਹਾਂਜੀ, ਪੰਜਾਬੀ ਦਾ ਫੇਵਰਟ।
ਹੂੰ
ਮੈਂ ਕਿਹਾ ਵੀ ਚਿਕਨ ਤਰੀ ਵਿੱਚ ਪਾ ਲਓ, ਚਿਕਨ ਬਿਰਿਆਨੀ ਬਣ ਜੂਗੀ। ਹੈਂ, ਤਰੀ ਦੇ ਵਿੱਚ ਚਿਕਨ ਆ, ਅਸੀਂ
ਹਾਂਜੀ ਹਾਂਜੀ,
ਚਿਕਨ ਆ,
ਕਿਹੜਾ ਅਲੱਗ ਕੋਈ ਤਰੀ ਬਣਾਉਂਦੇ ਆ ਵੀ ਵਿੱਚ ਦੋ ਪ- ਟੁਕੜੇ ਛੱਡਦੇ, ਇਹਦੇ ਵਿੱਚੇ ਬਣਿਆ ਹੋਇਆ ਸਾਰੇ ਵਿੱਚ ਰਹੂ।
ਬਿਲਕੁਲ। ਤੇ ਬਾਈ ਹੁਣ ਦਿਖਾਓ ਪਹਿਲਾਂ ਮੈਨੂੰ ਇੱਕ ਵਾਰੀ ਤੁਸੀਂ ਤੁਹਾਡਾ ਆਪਣਾ ਖਾਣਾ ਦਿਖਾਓ ਪਹਿਲਾਂ ਤੱਕ ਹੀ।
ਦਿਖਾਓ ਜੀ।
ਇਹ ਹੈ ਜੀ ਚਿਕਨ ਕੜੀ।
ਓਕੇ। ਅੱਛਾ, ਇਹਨੂੰ ਕਹਿੰਦੇ ਆ ਚਿਕਨ ਕਰੀ। ਓਹੋ,
ਹਾਂ, ਚਿਕਨ ਕੜੀ, ਇਹਦੀ ਥਾਲੀ ਅਲੱਗ ਅਲੱਗ ਆ, ਕੜਛੀ
ਦੂਜੀ ਖਾਲੀ
ਅੱਛਾ, ਇਹਨੂੰ ਇੱਕ ਚੰਗੀ ਤਰ੍ਹਾਂ ਕੜਮਾ ਘੁਮਾਓ ਜੀ ਕੜਛੀ ਜ਼ਰਾ।
ਅਲੱਗ ਅਲੱਗ ਆ। ਆ ਲਓ
ਕੱਢ ਕੇ ਦਿਖਾਓ।
ਕੀ ਬਾਤ ਹੈ, ਕੀ ਬਾਤ। ਤੇ ਪੀਸ ਵੀ ਜ਼ਿਆਦਾਤਰ ਸੀਨੇ ਦੇ ਆ ਨਾ?
ਸਾਰੇ ਪੀਸ ਉਹ। ਹਾਂਜੀ, ਨਹੀਂ ਨਹੀਂ, ਸਾਰਾ ਅਲੱਗ ਪੀਸ ਵੀ ਆ,
ਕੀ ਬਾਤ ਹੈ। ਅੱਛਾ, ਲੈਗ ਪੀਸ ਵੀ ਲਗਭਗ ਸਾਰਾ ਕੁਝ ਵਧੀਆ ਪੀਸ ਨੇ।
ਸਾਰਾ ਸਾਰਾ ਕੁਛ। ਹਾਂ, ਸਭ ਅਸੀਂ ਵਧੀਆ ਦਿੰਦੇ।
ਤੇ ਭਾਈ ਪਲੇਟ 'ਚ ਕਿੰਨੇ ਪੀਸ ਦਿੰਦੇ ਹੋ?
ਅਸੀਂ ਪਲੇਟ 'ਚ ਦੋ ਵੀ ਪਾ ਦਿੰਦੇ, ਤਿੰਨ ਵੀ ਪਾ ਦਿੰਦੇ ਆ ਜੀ, ਤਿੰਨ ਪਾ ਦਿੰਦੇ, ਕੋਈ ਗੱਲ ਨਹੀਂ।
ਆ ਮਰਚੇ ਦੇ ਮਾਲਕ ਹੋ।
ਮੈਂ ਕਿਹਾ ਵੀ ਚੱਲ ਡਬਲ ਡਬਲ ਵੀ ਪਾ।
ਦੁਬਾਰਾ ਡਬਲ ਵੀ ਪਾਉਂਦੇ ਆ ਸਾਰਿਆਂ ਨੂੰ ਜੀ।
ਅੱਛਾ, ਜੇ ਦੁਬਾਰਾ ਮੰਗ ਲਵੇ ਕੋਈ ਤੇ ਡਬਲ ਵੀ ਆ।
ਹਾਂ, ਨਾ ਬਿਨਾਂ ਮੰਗੇ ਦੇ ਪਾਉਂਦੇ ਡਬਲ ਡਬਲ ਸਭ
ਹਾਂ ਹਾਂ, ਤਰੀ
ਵਾਹ ਜੀ ਵਾਹ,
ਨੂੰ ਪਾਈ।
ਤਰੀ ਵੀ ਦੇ ਦੀ ਹੈ, ਜੇ ਚਾਵਲ ਦੀ ਜ਼ਰੂਰਤ ਆ ਹੋਰ ਲੈ ਲੈ ਯਾਰ, ਕੋਈ ਨਹੀਂ।
ਕੀ ਬਾਤ ਹੈ। ਅੱਛਾ, ਹੁਣ ਕੜੀ ਦਿਖਾਓ ਆਪਣੀ।
ਕੜੀ ਵੀ ਬਿਨਾਂ ਮੰਗੇ ਦੇ ਡਬਲ ਦਿੰਦੇ ਆ, ਸਭ ਕੁਝ ਡਬਲ ਦੇਈਦਾ ਜੀ, ਜੋ ਆਪਣੇ ਤੇ ਬੰਦਾ ਢਿੱਡ ਭਰ ਲਵੇ ਫੁੱਲ
ਵਾਹ ਜੀ ਵਾਹ,
ਆ ਲਓ
ਆਪਣਾ।
ਓਹ
ਹਾਂਜੀ, ਕੜੀ ਪਕੌੜਾ ਆ, ਪਕੌੜੇ ਵਿੱਚ ਆ ਦੇਖੋ ਕੜੀ ਪਕੌੜਾ ਪੀਸ ਹੋ
ਕੀ ਬਾਤ ਹੈ ਜੀ। ਇਹ ਗੱਲ ਬਿਲਕੁਲ ਬਿਲਕੁਲ ਭਾਜੀ, ਘੁਮਾਓ ਇੱਕ ਵਾਰੀ ਕੜਛੀ ਫਿਰ ਮਾੜੀ ਜੀ, ਪਤਾ ਲੱਗੇ ਫਿਰ। ਲਗਭਗ ਕੜੀ ਤਾਂ ਫਿਨਿਸ਼ ਹੋਣ ਵਾਲੀ ਤੁਹਾਡੀ ਹੈ।
ਹਾਂ, ਫਿਨਿਸ਼ ਹੋਣੇ ਵਾਲੀ,
ਚਲੋ, ਅਸੀਂ ਬੜੇ ਮੌਕੇ ਤੇ ਆ ਗਿਆ ਬਾਈ, ਹੈ ਨਾ?
ਉਹ ਠੰਡੀ ਹੋਈ ਹੈ, ਉਹ ਗਰਮ ਕਰਕੇ ਪਾਵਾਂਗੇ।
ਅੱਛਾ ਅੱਛਾ, ਤੇ ਨਾਲ ਤੁਹਾਡੇ ਜਿਹੜੇ ਫਰਾਈਡ ਰਾਈਸ ਨੇ, ਦਿਖਾਓ ਰਾਈਟ ਦਿਖਾ ਦਿਓ ਆਪਣੇ ਤੁਸੀਂ
ਫਰਾਈਡ
ਹਾਂਜੀ,
ਭਾਜੀ।
ਆ ਲਓ,
ਓਹ ਵਾਹ ਜੀ ਵਾਹ, ਆਇਆ ਜੀ ਫਰਾਈਡ ਰਾਈਸ।
ਆਹ ਫਰਾਈਡ ਰਾਈਸ,
ਇਹਦੇ ਵਿੱਚ ਚਿਕਨ ਪਾ ਕੇ ਚਾਹੇ ਬਿਰਿਆਨੀ ਬਣਾ ਲਓ, ਚਾਹੇ ਜੋ ਮਰਜ਼ੀ ਕਰ ਲਓ।
ਬਿਰਿਆਨੀ ਬਣਾ ਲਓ, ਕੁਝ ਵੀ ਬਣਾ ਲਓ। ਲੋਕਾਂ ਨੂੰ ਵਹਿਮ ਆ ਵੀ ਬਿਰਿਆਨੀ ਖਾਂਦੇ ਆ, ਉਹ ਪਤਾ ਨਹੀਂ ਤਰੀ ਦੂਸਰੀ ਪਾ ਦਿੰਦੇ ਨੇ, ਦੋ ਹੱਡੀਆਂ ਰੱਖ ਦਿੰਦੇ ਨੇ, ਉਹ ਕਹਿੰਦੇ ਨੇ ਚਿਕਨ ਬਿਰਿਆਨੀ।
ਹਾਂ
ਆਹ ਦੇਖੋ ਜੀ ਸਾਡੀ,
ਵਾਹ ਜੀ ਵਾਹ, ਬੈਠੋ ਪੁੱਤ ਬੈਠੋ, ਕੋਈ ਨਹੀਂ
ਬਿਲਕੁਲ ਬਿਲਕੁਲ, ਕੀ ਬਾਤ,
ਇਹ ਚਪਾਤੀ ਆ ਜੀ ਸਾਡੀ,
ਬੈਠੇ। ਹੁਣ ਇਹ ਪ੍ਰੈਸ ਵਾਲੇ ਆ ਥੋੜ੍ਹਾ ਜਿਹਾ ਬੈਠੋ ਬਸ, ਦੋ ਮਿੰਟ ਕੋਈ ਨੀ।
ਆਹ ਚਪਾਤੀ ਆ ਜੀ, ਚੁੱਲ੍ਹੇ ਦੀ ਚਪਾਤੀ। ਇਹ ਵੀ ਘਰ ਬੀਬੀ ਉਹਨੇ ਬਣਾਉਣੀਆਂ ਸਾਰੀਆਂ ਇਕੱਠੀਆਂ।
ਓਕੇ, ਕੀ ਬਾਤ ਹੈ, ਵਾਹ ਜੀ ਵਾਹ। ਤੇ ਚਲੋ ਬਾਈ ਜੀ ਸਾਡੀ ਫਿਰ ਤੁਸੀਂ, ਅੱਛਾ
ਅਸੀਂ ਜੀ ਪੈਕਿੰਗ ਵੀ ਦਿੰਦੇ ਹਾਂ, ਗੱਡੀਆਂ 'ਚ ਬੈਠ ਕੇ ਉਹ ਪੈਕਿੰਗ ਕਰਕੇ ਲੈ ਕੇ ਜਾਂਦੇ ਨੇ।
ਅੱਛਾ, ਮਤਲਬ ਪੈਕਿੰਗ ਬੁਕਿੰਗ ਸਾਰਾ ਕੁਝ ਤੁਹਾਡੇ ਕੋਲ।
ਹਾਂ, ਇਹ ਗੁਲਜ਼ਾਰ ਵਾਲੇ ਸਟੂਡੈਂਟ ਵਗੈਰਾ ਆ ਜਾਂਦੇ ਨੇ, ਹੋਰ ਬੱਚੇ ਜਾਂ ਹੋਰ ਗੱਡੀਆਂ ਵਾਲੇ ਕਾਰਾਂ 'ਚ ਬੈਠ, ਜਿਹਨੇ ਪੈਕਿੰਗ ਨਾਲ ਪੈਕਿੰਗ ਕਰਕੇ ਭੇਜ ਦਿੰਦੇ ਨੇ ਡੱਬਿਆਂ 'ਚ, ਨਾਲ ਦੀਆਂ ਪੈਕਿੰਗ ਕਰਕੇ ਫਿੱਟ ਗਏ।
ਕੀ ਬਾਤ ਹੈ। ਤੇ ਬਾਈ ਜਿਹੜਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਖੋਲ ਕੇ ਰੱਖਿਆ ਖੋਲਿਆ ਨੂੰ?
ਦੋ ਹਫ਼ਤੇ ਹੋ ਗਏ, ਤੀਸਰਾ ਸਟਾਰਟ।
ਅੱਛਾ, ਦੋ ਹਫ਼ਤੇ ਹੋ ਚੁੱਕੇ ਨੇ ਤੁਹਾਨੂੰ
ਹਾਂਜੀ,
ਹਾਂਜੀ ਹਾਂਜੀ,
ਤੇ ਤੀਜਾ ਹਫ਼ਤਾ ਸਟਾਰਟ ਆ। ਕਿ ਰਿਸਪੌਂਸ ਕਿਵੇਂ ਦਾ ਆਉਂਦਾ ਭਾਜੀ?
ਰਿਸਪੌਂਸ ਸਰ ਕਦੇ ਕੰਮ ਕਦੇ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਸਾਨੂੰ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਹੈ ਵੀ ਸਾਡਾ ਜਿਹੜਾ ਲੱਗਿਆ ਹੋਇਆ ਉਹੀ ਮੁੜਿਆ ਵੇ, ਇੰਨੀ ਬਹੁਤ ਆ
ਹਾਂਜੀ, ਮਤਲਬ ਠੀਕ ਆ ਰਿਹਾ?
ਬਹੁਤ ਵਧੀਆ ਰਿਸਪੌਂਸ ਮੇਰਾ ਜੀ। ਲੋਕ ਆ ਕੇ ਫੋਟੋ ਖਿਚਾ ਕੇ ਲੈ ਕੇ ਜਾਂਦੇ ਬਈ, ਬਹੁਤ ਸਰਦਾਰ ਭਾਈ ਨੇ ਨਾਲ ਫੋਟੋ ਖਿਚਾ ਕੇ ਲੈ ਕੇ ਜਾਂਦੇ ਨੇ ਬਈ, ਮਨ ਬਹੁਤ ਖੁਸ਼ ਹੋਇਆ ਖਾ ਕੇ ਜੀ।
ਓਏ ਹੋਏ ਹੋਏ, ਕੀ ਬਾਤ ਹੈ।
ਹਾਂਜੀ,
ਵੀ। ਹੋਰ
ਅੱਛਾ, ਪਰ ਇੱਕ ਗੱਲ ਆ, ਤੁਹਾਨੂੰ ਦੇਖ ਕੇ ਹੋਰ ਵੀ ਹਿੰਮਤ ਪੈਣੀ ਲੋਕਾਂ ਦੇ ਵਿੱਚ, ਹਨਾ?
ਹਾਂ ਪੈਣੀ ਚਾਹੀਦੀ ਜੀ।
ਕਿਉਂਕਿ ਅੱਗੇ ਪੰਜਾਬੀ ਭਰਾ ਬਹੁਤ ਘੱਟ ਸੀ ਇਸ ਫੀਲਡ ਦੇ ਵਿੱਚ, ਪਰ ਹੁਣ ਪੰਜਾਬੀ ਭਰਾਵਾਂ ਨੇ ਠਾਣ ਲਿਆ ਵੀ ਹੁਣ ਅਸੀਂ ਆਹ ਚੀਜ਼ ਕਰੀਏ।
ਹਾਂ ਹਾਂਜੀ ਹਾਂਜੀ
ਬਾਕੀ ਹੁਣ ਜਿਹੜੇ ਜਦੋਂ ਫੌਜੀ ਭਰਾ ਵਿੱਚ ਆ ਗਿਆ ਤਾਂ ਫਿਰ ਤਾਂ ਬਾਈ ਗੱਲ ਹੋਰ ਹੀ ਵੱਖਰੀ ਬਣ ਗਈ ਨਾ
ਹਾਂਜੀ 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 ਹਾਂਜੀ,
ਆਪਣਾ ਡਿਸਪਲਿਨ ਰੱਖੀਦਾ ਜੀ, ਲੋਕਾਂ ਨੂੰ
ਜੀ।
ਸਾਫ ਸਫਾਈ ਦਾ ਫੁੱਲ ਧਿਆਨ ਰੱਖੀਦਾ ਯਾਰ ਬਿਲਕੁਲ।
ਡਿਸਪਲਿਨ ਦਿਖਾਈਦਾ, ਫੁੱਲ ਧਿਆਨ ਰੱਖੀਦਾ। ਬਾਕੀ ਦੇਖੋ ਤੁਸੀਂ ਸਾਰਾ
ਹਾਂ
ਨਹੀਂ, ਆਬਵੀਅਸਲੀ ਬਿਲਕੁਲ ਬਿਲਕੁਲ ਆ।
ਸਾਫ ਆ, ਸਾਰਾ ਕਲੀਅਰ ਆ।
ਬਾਈ ਉਹਨਾਂ ਦਾ ਸਟਾਲ ਦਿਖਾ ਦਈਏ ਤੁਹਾਨੂੰ, ਦੇਖੋ ਬਹੁਤ ਸਫਾਈ ਹੈ ਇਹਨਾਂ ਦੀ, ਐਨ ਪੂਰਾ ਸਾਫ ਸੁਥਰਾ ਬਾਈ ਉਹਨਾਂ ਦੇ ਖਾਣਾ ਮਿਲਦਾ ਆ। ਤੇ ਬਸ ਹੁਣ ਬਾਈ ਮੈਂ ਤਾਂ ਇੱਕੋ ਹੀ ਤੁਹਾਨੂੰ ਆਪਣੇ ਜਿਹੜੇ ਮੇਰੇ ਫੋਲੋਵਰ ਦਰਸ਼ਕ ਨੇ ਜਿਹੜੇ ਸਾਡੇ ਆ ਦਿੱਲੀ ਨੂੰ ਲੰਘਦੇ ਨੇ, ਬਾਈ ਹੁਣਾਂ ਕੋਲ ਰੁਕ ਕੇ ਆਓ, ਬਾਈ ਹੁਣਾਂ ਕੋਲੋਂ ਖਾਣਾ ਖਾ ਕੇ ਜਾਓ।
ਹਾਂਜੀ,
ਜਿਹਨਾਂ ਨੇ ਵੈਜ ਖਾਣਾ ਵੈਜ ਖਾਓ, ਜਿਹਨਾਂ ਨੇ ਨਾਨ ਵੈਜ ਖਾਣਾ ਉਹ ਨਾਨ ਵੈਜ ਖਾਓ।
ਨਾ ਨਾ, ਹਾਂਜੀ
ਤੇ ਬਾਈ ਹੁਣ ਸਾਡੀ ਲਾਓ ਪਲੇਟ ਫਿਰ
ਹਾਂਜੀ, ਲਓ ਚਲ ਜੀ, ਫੌਜ
ਲਓ ਜੀ, ਠੀਕ ਹੈ, ਠੀਕ ਹੈ, ਲਿਆ ਜਿਹੜੀ ਮੈਂ ਗਰਮ ਕਰ
ਇੱਕ ਲਓ।
ਧਨੀਆ ਹੋਰ ਪਾ ਦਿਓ, ਲੈ ਧਨੀਆ ਪਾ ਦਿਓ, ਛੱਡੋ।
ਕੀ ਬਾਤ ਹੈ। ਤੇ ਬਾਈ ਲਾਓ ਫਿਰ ਸਾਡੀ ਪਲੇਟ ਤੇ ਕਰੀਏ ਚੈੱਕ ਭਾਈ ਮੈਂ ਤੁਹਾਡਾ, ਕਿਉਂਕਿ ਉਧਰ ਅਸੀਂ ਕੜੀ ਚੌਲ ਤੁਹਾਡੇ ਚੈੱਕ ਕੀਤੇ, ਬਹੁਤ ਟੇਸਟੀ ਸੀਗੇ।
ਹਾਂਜੀ ਹਾਂਜੀ, ਲਓ।
ਤੇ ਅੱਜ ਅਸੀਂ ਸੋਚਿਆ ਵੀ ਅੱਜ ਤੁਹਾਡੀ ਅਸੀਂ ਇੱਕ ਪਲੇਟ ਜਿਹੜੀ ਆ ਚਿਕਨ ਜ਼ਰੂਰ ਤੁਹਾਡਾ ਟੇਸਟ ਕਰਕੇ ਜਾਈਏ ਬਾਈ,
ਹਾਂਜੀ ਹਾਂਜੀ
ਬਿਲਕੁਲ ਕਰੋ।
ਕਿਉਂਕਿ ਫੌਜੀ ਭਰਾਵਾਂ ਦਾ ਪਤਾ ਲੱਗਿਆ ਫੌਜੀ ਭਰਾਵਾਂ ਜਿਹੜੇ ਕਿੱਦਾਂ ਦਾ ਖਾਣਾ ਬਣਾਉਂਦੇ ਨੇ।
ਹੂੰ,
ਬਾਈ ਇੱਕ ਪਲੇਟ ਲਾਉਣੀ ਹੈ ਜੀ, ਇੱਕ ਲਾਇਓ ਜੀ, ਇੱਕ ਲਾਇਓ।
ਇੱਕ ਲਾਉਣੀ ਹੈ? ਓਕੇ ਓਕੇ।
ਲਓ ਜੀ, ਪਲੇਟ ਹੋ ਗਈ ਸ਼ੁਰੂ ਲੱਗਣੀ ਆਪਣੀ। ਵਾਹ ਜੀ ਵਾਹ,
ਇਹ ਦਹੀਂ ਜੀ।
ਕੀ ਬਾਤ ਹੈ।
ਆ ਲਓ ਜੀ, ਖਾਓ ਦੋ
ਅੱਛਾ, ਦਹੀਂ ਨਾਲ ਸਿੰਪਲ ਦਿੰਦੇ ਹੋ
ਹਾਂਜੀ ਹਾਂਜੀ, ਦਹੀਂ ਹੈ।
ਸਿੰਪਲ ਦਹੀਂ।
ਜਾਂ ਸਿੰਪਲ ਦੇ ਨਾਲ ਦਹੀਂ ਹੁੰਦਾ ਆ?
ਜਿਹੜੇ ਪੜ੍ਹੇ ਲਿਖੇ ਜਵਾਨ ਆਉਂਦੇ ਨੇ ਵੀ ਕਹਿੰਦੇ ਤੁਸੀਂ ਕਿਵੇਂ ਸ਼ੁਰੂ ਕੀਤਾ ਜੀ, ਕੀ ਆ?
ਹਾਂਜੀ। ਅੱਛਾ।
ਮੈਂ ਕਿਹਾ ਵੀ ਨਾਈਨਟੀਨ ਏਟੀ ਵਨ ਟੂ ਚ ਮੈਂ ਗ੍ਰੈਜੂਏਸ਼ਨ ਕਰਕੇ ਫਰੋਮ ਏਐਸ ਕਾਲਜ ਖੰਨਾ ਤੋਂ ਗਿਆ ਸੀ, ਇਕਨੋਮਿਕਸ ਪੋਲੀਟੀਕਲ ਸਾਇੰਸ ਚ।
ਅੱਛਾ। ਕੀ ਬਾਤ।
ਉਹਦੇ ਬਾਅਦ ਚ ਮੈਂ ਇੰਜੀਨੀਅਰ ਚ ਭਰਤੀ ਹੋਇਆ ਜੀ।
ਅੱਛਾ।
ਇੰਜੀਨੀਅਰ ਭਰਤੀ ਹੋਣ ਤੋਂ ਬਾਅਦ ਕਾਰਗਲ ਯੁੱਧ ਮੈਂ ਇੰਜੀਨੀਅਰ ਚੀਫ ਰਾਂ ਦਿੱਲੀ 'ਚ ਲੜਿਆ ਜੀ।
ਅੱਛਾ।
ਮੈਂ ਨਕਸ਼ੇ ਦਾ ਵੀ ਕੰਮ ਕਰਦਾ ਸੀਗਾ।
ਅੱਛਾ।
ਚੌਲ ਹੀ ਰੋਟੀ ਦੇ ਨਾਲ।
ਹਾਂ, ਇੰਜੀਨੀਅਰ ਦੀ ਡਿਗਰੀ ਕੀਤੀ ਹੋਈ ਹੈ। ਜਿਹੜੇ ਪੁਲ ਬਣਾਉਂਦੇ ਨੇ, ਆਹ ਬੰਬ ਨਿਕਾਲਦੇ ਨੇ, ਮਾਈਨ ਬੀੜ ਲਗਾ ਲਗਾਉਂਦੇ
ਬਹਿ ਜਾਓ ਇੱਕ ਮਿੰਟ, ਇੱਕ ਮਿੰਟ ਬਸ।
ਅੱਛਾ, ਕਾਰਗਿਲ ਦੀ ਜੰਗ ਦੇ ਵਿੱਚ ਵੀ ਤੁਸੀਂ ਪਾਰਟਿਸਿਪੇਟ ਕੀਤਾ ਹੈ?
ਨੇ ਬੰਬ। ਹਾਂਜੀ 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 ਹਾਂ, ਮੈਂ ਇੱਥੇ ਬਹਿ ਕੇ ਲੜਿਆ ਜੀ ਦਿੱਲੀ ਇੰਜੀਨੀਅਰ ਚੀਫ ਬ੍ਰਾਂਚ ਦੇ ਵਿੱਚ, ਨਕਸ਼ੇ ਬਣਾਉਂਦੇ ਸੀ ਵੀ ਜਾਂ ਦਰਾਸ ਕਿੱਥੇ ਆ, ਉਹ ਕਿੱਥੇ ਆ, ਕਿਹੜਾ
ਅੱਛਾ। ਅੱਛਾ। ਅੱਛਾ, ਬੈਕਅਪ ਤੇ ਬੈਕਅਪ ਤੇ ਨਕਸ਼ੇ ਬਣਾ ਕੇ ਮਤਲਬ ਹਿੱਸਾ ਪਾਇਆ ਤੁਸੀਂ ਉਸ ਜੰਗ ਦੇ ਵਿੱਚ।
ਹਿੱਸਾ ਪਾਇਆ ਜੀ। ਉਹ ਤੋਂ ਬਾਅਦ ਫਿਰ ਇੱਕ ਸਰ ਰਿਹਾ deputation United Nation Organisation staff ਦੇ ਵਿੱਚ।
ਕੀ ਬਾਤ। ਅੱਛਾ।
ਹਾਂਜੀ, ਫਰੀਟਨ ਕੰਟਰੀ, ਫਰੀਟਨ ਕੰਟਰੀ ਜਾਣੀ ਕਹਿਣ ਦਾ ਮਤਲਬ ਬਹੁਤ ਵਧੀਆ ਸੀ।
ਕੀ ਬਾਤ ਹੈ। ਅੱਛਾ।
ਜਾਣੀ ਉੱਥੇ ਸਾਨੂੰ ਜੇ ਬਾਹਰ ਜਾਂਦੇ ਤੇ ਤਾਂ ਸਾਨੂੰ ਹੈਲੀਕਾਪਟਰ ਮਿਲਦੇ ਜਾਣ ਵਾਸਤੇ।
ਅੱਛਾ ਜੀ।
ਹਾਂ, ਕਿਉਂਕਿ ਐਟਲਾਂਟਿਕ ਮਹਾਸਾਗਰ ਦੇ ਵਿੱਚ ਟਾਪੂ ਹੈ ਇੱਕ ਬ੍ਰਿਟਨ ਕੰਟਰੀ, ਉਹ ਕੰਟਰੀ ਦੇ ਵਿੱਚ ਅਸੀਂ ਜਾ ਕੇ ਇੱਕ ਸਾਲ ਲੱਗਿਆ ਜੀ ਉੱਥੇ।
ਹਾਂਜੀ ਹਾਂਜੀ।
ਉੱਥੇ ਸੋਹਣਾ ਮਹਾਰਾਜਾ ਨੇ ਵਧੀਆ ਪ੍ਰੋਗਰਾਮ ਹੋਇਆ, ਜਿਹੜੀ ਸੱਚਾਈ ਰੱਖੀ ਆ, ਜਿਹੜੀ ਕਹਿੰਦੇ ਕੰਮ ਤੋਂ ਚੋਰੀ ਨਹੀਂ ਕਰੋ, ਸੱਚਾਈ ਰੱਖੋ, ਇਮਾਨਦਾਰੀ ਰੱਖੋ, ਤੁਹਾਡੇ ਜਿਹੜੀ ਜਿਹੜੀ ਮਿਹਨਤ ਆ ਆਪਣੇ ਆਪ ਤੁਹਾਡੇ ਕ- ਕਦਮ ਚੁੰਮ ਚੁੰਮੂਗੀ ਆ ਕੇ।
ਕੀ ਬਾਤ ਹੈ। ਬਿਲਕੁਲ ਬਿਲਕੁਲ ਬਿਲਕੁਲ।
ਕੋਈ ਇਹਦੇ ਵਿੱਚ ਦੋ ਰਾਏ ਨਹੀਂ। ਚਾਹੇ ਸਟੂਡੈਂਟ ਵੀ, ਉਹਨਾਂ ਨੂੰ ਵੀ ਇਹੀ ਗਾਈਡ ਕਰੀਦਾ ਵੀ ਬਹੁਤ ਵਧੀਆ ਖਾਓ ਭਾਈ, ਵਧੀਆ ਖਾ- ਖਾਣ ਨੂੰ ਦਿੰਦੇ ਆ, ਖਾਓ ਔਰ ਵਧੀਆ ਆਪਣੀ ਪ੍ਰੈਕਟਿਸ ਕਰਕੇ ਵਧੀਆ, ਕਿਸੇ ਨੇ ਹੇਰਾ ਫੇਰੀ ਨਾ ਕਰੋ, ਕਿਸੇ ਨਾਲ ਵੀ ਕੋਈ ਉਹ ਨਹੀਂ ਕਰਨੀ ਹੈਗੀ ਵੀ ਆਪਣਾ ਜਿਹੜਾ ਕਰੋਗੇ, ਜੋ ਕਮਾਈ ਹੁਣ ਤੁਹਾਨੂੰ ਲੱਗਦੀ ਹੈ ਵੀ ਅਸੀਂ ਕੁਝ ਨਹੀਂ ਕਰ ਰਹੇ, ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਥੋੜੀ ਸਫਲਤਾ ਤੁਹਾਡੇ ਕਦਮ ਚੁੰਮੂਗੀ।
ਤੇ ਬਾਈ ਜੀ, ਤੁਸੀਂ ਫੌਜ ਦੇ ਵਿੱਚ ਕਿਹੜੀ ਪੋਸਟ ਤੇ ਰਹੇ ਹੋ ਜੀ?
ਮੈਂ ਹੌਲਦਾਰ ਸੀ ਜੀ, ਏਅਰ ਡਿਫੈਂਸ ਆਰਟੀ ਸੀ ਮੇਰੀ ਸਾਡੇ ਕੋਲ।
ਅੱਛਾ ਜੀ। ਅੱਛਾ ਜੀ, ਕਿਹੜੇ ਸੰਨ ਦੇ ਵਿੱਚ ਤੁਸੀਂ ਫੌਜ 'ਚ ਸੀਗੇ?
ਮੈਂ ਅਠਾਨਵੇਂ ਚ ਆ ਗਿਆ ਸੀ ਜੀ।
ਅਠਾਨਵੇਂ ਦੇ ਵਿੱਚ
ਹਾਂ, ਆਰਮੀ ਰਿਟਾਇਰ ਹੋ ਗਿਆ ਸੀ।
ਰਿਟਾਇਰ ਹੋ ਗਏ ਸੀ? ਅਠਾਨਵੇਂ ਦੇ ਵਿੱਚ, ਅਠਾਨਵੇਂ ਦੇ ਵਿੱਚ।
ਹਾਂ, ਅਠਾਨਵੇਂ ਦੇ ਵਿੱਚ ਜੀ।
ਮਤਲਬ ਤੁਸੀਂ ਵੀ ਇੱਕ ਤੋਂ ਇੱਕ ਦੀ ਜੰਗ ਤਾਂ ਤੁਸੀਂ ਦੇਖੀ ਲੱਗਦੀ।
ਹਾਂਜੀ ਹਾਂਜੀ। ਹਾਂ, ਦੇਖੀਏ ਨਹੀਂ ਵੈਸੇ, ਉੱਥੇ ਬਾਰਡਰ ਤੇ ਰਹੇ ਆ ਪਾਕਿਸਤਾਨ ਦੇ ਸਾਹਮਣੇ ਵੀ, ਰਜੌਰੀ, ਸ਼੍ਰੀਨਗਰ ਵਗੈਰਾ ਹੋਰ ਉੱਪਰ ਤੱਕ।
ਅੱਛਾ, ਕੀ ਬਾਤ ਹੈ।
ਹਾਂ
ਤੇ ਅੱਛਾ ਬਾਈ, ਫੌਜ ਦੇ ਵਿੱਚ ਵੀ ਖਾਣਾ ਇਦਾਂ ਦਾ ਮਿਲਦਾ ਕਿ ਇਦੋਂ ਵਧੀਆ ਮਿਲਦਾ?
ਹਾਂਜੀ, ਜਿਹੋ ਜਿਹਾ ਫੌਜ 'ਚ ਆ, ਉਹੋ ਜਿਹਾ ਹੀ ਸਜਾ ਰਹੇ ਅਸੀਂ।
ਆਹੋ, ਮੈਨੂੰ ਉਹੀ ਸੀਗਾ ਬਸ ਬਾਈ, ਆਹੀ ਗੱਲ ਸੁਣਨੀ ਸੀ ਤੁਹਾਡੇ ਕੋਲੋਂ ਵੀ ਅਸਲ 'ਚ ਜੋ ਫੌਜੀ ਖਾਣਾ ਖਾਂਦੇ ਨੇ, ਤੁਸੀਂ ਸੇਮ ਉਹ ਸ਼ੁਰੂ ਕੀਤਾ।
ਫੌਜ ਵਾਲੇ ਵਿਊ ਲੈ ਕੇ ਪੂਰੇ ਅਸੀਂ ਤਿਆਰ ਕਰ ਰਹੇ ਹਾਂ। ਹਾਂਜੀ, ਫੌਜ ਵਾਲੇ। ਹਾਂਜੀ ਹਾਂਜੀ, ਫੌਜ।
ਕਹਿੰਦੇ ਫੌਜ ਦੀ ਜਿਹੜੇ ਖਾਣਾ ਹੁੰਦਾ, ਕਹਿੰਦੇ ਜਵਾਈਆਂ ਵਾਂਗੂ ਸੇਵਾ ਹੁੰਦੀ ਉੱਥੇ।
ਹਾਂਜੀ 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 ਹਾਂਜੀ।
ਪੱਕੀ ਗੱਲ ਆ ਬਾਈ? ਕੀ ਬਾਤ ਹੈ ਜੀ। ਤੇ ਸੋ
ਹੂੰ, ਫੌਜ ਵਾਂਗੂ ਪੂਰਾ, ਫੌਜ ਵਾਂਗੂ ਡਿਸਪਲਿਨ ਰੱਖੀਦਾ, ਫੌਜ ਵਾਂਗੂ ਸਾਫ ਸਫਾਈ, ਪੂਰੇ ਖਾਣੇ ਦੇ ਬਹਿਣ ਬਿਲਕੁਲ ਸਾਫ ਸਫਾਈ ਰੱਖੀ ਦੀ ਹੈ।
ਬਾਈ, ਘਰ ਦੇ ਸਪੋਰਟ ਕਰਦੇ ਤੁਹਾਨੂੰ?
ਹਾਂਜੀ,
ਫੁੱਲ ਕਰਦੇ ਨੇ ਜੀ ਬਿਲਕੁਲ।
ਵੀ ਬਾਈ ਕਿਹੜੇ ਕੰਮਾਂ 'ਚ ਪੈ ਗਏ, ਕੋਈ ਹੋਰ ਕੰਮ ਕਰ ਲੈਂਦੇ।
ਅ, ਨਹੀਂ ਨਹੀਂ, ਸੇਵਾ ਜੀ, ਸੇਵਾ ਕਰ ਰਹੇ ਜੀ ਬਸ।
ਰੋ ਰੋਟੀ ਉਹੀ ਪਕਾਉਂਦੇ ਨੇ, ਅੱਧੀ ਉਹ ਪਕਾਉਂਦੇ ਨੇ, ਅੱਧੀ ਇੱਧਰ ਪਕਾਉਂਦੇ ਆ।
ਤੇ ਬਾਈ ਹੁਣ ਕੀ ਇੱਕ ਸੁਨੇਹਾ ਕੀ ਦੋਗੇ ਜਿਹੜੇ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਬਾਹਰ ਕੈਨੇਡਾ ਵੱਲ ਨੂੰ ਜਾਂਦੀ ਆ ਤੇ ਪੰਜਾਬ 'ਚ ਕੰਮ ਕਰਕੇ ਰਾਜੀ ਨਹੀਂ, ਕੀ ਸੁਨੇਹਾ ਦੋਗੇ ਉਹਨਾਂ ਨੂੰ?
ਹਾਂਜੀ ਹਾਂਜੀ ਹਾਂਜੀ।
ਉਹਨਾਂ ਨੂੰ ਸੁਨੇਹਾ ਸਰ ਇਹੀ ਦਵਾਂਗੇ ਵੀ ਆਪਣੀ ਜੋ ਮਿ- ਤੁਸੀਂ ਮਿਹਨਤ ਕਰਦੇ ਹੋ, ਮਿਹਨਤ ਕਰੋ, ਮੇ- ਫਲ ਦਾ ਇੰਤਜ਼ਾਰ ਮਤ ਕਰੋ, ਫਲ ਤੁਹਾਨੂੰ ਆਪਣੇ ਆਪ ਹੀ ਮਿਲੂਗਾ।
ਹੂੰ
ਔਰ ਦੂਸਰੀ ਇਮਾਨਦਾਰੀ ਰੱਖੋ, ਕਿਸੇ ਨੇ ਧੋਖਾਧੜੀ ਨਾ ਕਰੋ।
ਹੂੰ
ਕਹਿਣ ਦਾ ਮਤਲਬ ਜੇ ਤੁਸੀਂ ਚ- ਅੱਛੀ ਸਟੱਡੀ ਕਰਕੇ ਜਾਓਗੇ ਤਾਂ ਬਾਹਰ ਜਾਣ ਦੇ ਵਿੱਚੋਂ ਇੱਥੇ ਜ- ਅਗਰ ਅਗਰ ਤੁਸੀਂ ਵੀਹ ਪੱਚੀ ਹਜ਼ਾਰ ਰੁਪਏ ਇੱਥੇ ਕਮਾਉਂਦੇ ਹੋ ਤੇ ਬਾਹਰ ਨਾਲੋਂ ਦੀ ਬੈਸਟ ਹੈ।
ਬਿਲਕੁਲ ਭਾਜੀ, ਬਿਲਕੁਲ।
ਫੋਰਨਰ ਦੀ ਬੈਸਟ ਹੈ ਰੋਟੀ। ਆਪਣੇ ਮਾਂ-ਬਾਪ ਕੋਲ ਰਹਿੰਦਾ, ਮਾਤਾ ਪਿਤਾ ਦੇ ਕੋਲ ਰਹਿੰਦੇ ਆਪਾਂ ਤੇ ਮਾਂ ਮਾਤਾ ਪਿਤਾ ਦੀ ਸੇਵਾ ਵੀ ਕਰਾਂਗੇ ਤੇ ਇੱਥੇ ਰਹਾਂਗੇ।
ਹੂੰ ਹੂੰ
ਉੱਥੇ ਜਾ ਕੇ ਤੜਫੀ ਦੇ ਨੇ, ਮਾਂ ਕੀ ਕਰਦੇ ਨੇ, ਪਿਤਾ ਜੀ ਕੀ ਕਰਦੇ ਨੇ।
ਠੀਕ ਹੈ, ਬਿਲਕੁਲ
ਇਸ ਕਰਕੇ ਜੀ ਕਹਿਣ ਦਾ ਮਤਲਬ ਆਪਣਾ ਇੱਥੇ ਹੀ ਬਿਜ਼ਨਸ ਸੈੱਟ ਕਰੋ। ਜਿਹੜੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲੋਕ ਲਾ ਕੇ ਜਾ ਰਹੇ ਨੇ, ਇੱਥੇ ਬਿਜ਼ਨਸ ਬਹੁਤ ਵਧੀਆ ਸੈੱਟ ਹੋ ਜਾਂਦਾ। ਪੰਜਾਬ ਨਾਲੋਂ ਸੋਹਣੀ ਕੋਈ ਚਿੜੀ ਨਹੀਂ, ਕੋਈ ਕੋਈ ਉਹ ਨਹੀਂ ਹੈ ਚੀਜ਼।
ਬਿਲਕੁਲ ਭਾਜੀ।
Thank you.
ਤੇ So thank you so much ਭਾਜੀ। ਤੇ ਲਓ ਜੀ, ਸਾਡੀ ਪਲੇਟ ਹੋ ਗਈ ਰੈਡੀ ਤੇ ਬਾਈ ਹੁਣੀ ਨਾਲ ਇੱਕ ਪਲੇਟ ਲਾ ਰਹੇ ਆ ਵੈਜੀਟੇਰੀਅਨ ਕੜੀ ਤੇ ਨਾਲ ਦਹੀਂ ਹੈ। ਵਾਹ ਜੀ ਵਾਹ, ਕੀ ਬਾਤ ਹੈ। ਤੇ ਸੋ ਹੁਣ ਵਾਰੀ ਆ ਗਈ ਆਪਣੀ ਟੇਸਟਿੰਗ ਦੀ ਤੇ ਆ ਸਾਡੀ ਪਲੇਟ ਲੱਗੀ ਹੋਈ ਹੈ ਤੇ ਆਪਾਂ ਹੁਣ ਕਰਦੇ ਹਾਂ ਟੇਸਟਿੰਗ। ਤੇ ਸੋ ਲਓ ਜੀ, ਹੁਣ ਆਪਣਾ ਆ ਗਿਆ ਖਾਣਾ ਆਪਣੇ ਕੋਲ ਤੇ ਆਪਾਂ ਹੁਣ ਕਰੀਏ ਇਹਨੂੰ ਟੇਸਟ। ਤੇ ਮੈਂ ਆਪਣੇ ਭਰਾ ਨੂੰ ਕਹਾਂਗਾ ਥੋੜਾ ਲਾਗੇ ਲੈ ਕੇ ਆ ਬਈ, ਇਹਨੂੰ ਥੋੜਾ ਦਿਖਾਈਏ ਪਹਿਲਾਂ ਤਾਂ। ਕੀ ਬਾਤ ਹੈ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਚਿਕਨ ਟੇਸਟ ਕਰਨਾ, ਐਨ ਧਨੀਆ ਧੁਨੀਆ ਪਾ ਕੇ ਬਾਈ ਹੁਣਾਂ ਨੇ ਨਾ ਸਵਾਦ ਲਿਆਤਾ ਬਾਈ। ਤੇ ਸੋ ਹੁਣ ਪਹਿਲਾਂ ਤਾਂ ਟੇਸਟ ਕਰਦੇ ਆ ਕਰੀ ਵੀ ਕਿਵੇਂ ਨਮਕ ਨੁਮਕ। ਤੇ ਬਾਈ ਹੁਣ ਤੁਸੀਂ ਵੀ ਖਾਣਾ ਤੇ ਤੁਸੀਂ ਵੀ ਆ ਜਾਓ ਦਿੱਲੀ ਰੋਡ ਦੇ ਉੱਤੇ ਖੰਨੇ ਤੋਂ ਪਹਿਲਾਂ। ਤੇ ਬਾਕੀ ਉਹਦੀ ਐਡਰੈਸ ਬਾਈ ਹੁਣਾਂ ਕੋਲ ਪੂਰਾ ਆਪਾਂ ਦੁਬਾਰਾ ਲਵਾਂਗੇ। ਤੇ ਸੋ ਹੂੰ ਬਸ ਚਿਕਨ ਦਾ ਐਵੇਂ ਮੂੰਹ 'ਚ ਘੁਲ ਰਿਹਾ ਆ ਜਿਵੇਂ ਨਾ ਕਹਿ ਲਈਏ ਵੀ ਐਨ ਮੇਰੇ ਕੋਲ ਹੁਣ ਸ਼ਬਦ ਨਹੀਂ ਹੈਗੇ, ਇੰਨਾ ਵਧੀਆ, ਇੰਨਾ ਮੁਲਾਇਮ ਚਿਕਨ ਬਣਿਆ ਹੋਇਆ, ਪਿਓਰ ਫੈਮਿਲੀ ਵਾਲਾ ਪਿਓਰ ਘਰੇਲੂ ਚਿਕਨ ਆ। ਕੋਈ ਇਹਦੇ ਵਿੱਚ ਫਾਲਤੂ ਮਸਾਲੇ ਨਹੀਂ, ਕੋਈ ਇਹਦੇ ਵਿੱਚ ਫਾ ਮਤਲਬ ਫਾਲਤੂ ਕੋਈ ਗਲਾ ਖਰਾਬ ਕਰਨ ਵਾਲਾ ਜਾਂ ਤੁਹਾਡੀ ਹੈਲਥ ਖਰਾਬ ਕਰਨ ਵਾਲਾ ਕੁਝ ਨਹੀਂ। ਤੇ ਸੋ ਹੁਣ ਆਪਾਂ ਹੁਣ ਇੱਕ ਰੋਟੀ ਨਾਲ ਵੀ ਬਾਈਟ ਲੈ ਕੇ ਦੇਖੀਏ। ਹੂੰ ਬਹੁਤ ਵਧੀਆ। ਹਾਂ ਵੀ ਲੱਖੀ, ਕਿਵੇਂ
ਓਕੇ ਜੀ।
ਕਹਿਣਾ? ਤੇ ਅੱਜ ਲੱਖੀ ਸਾਡਾ ਭਰਾ ਫ੍ਰੀ ਸੀਗਾ, ਅੱਜ ਮੈਂ ਬਾਈ ਨੂੰ ਲੈ ਕੇ ਨਿਕਲਿਆ ਸਾਰੇ ਸਮਰਾਲੇ ਦਾ ਟੂਰ ਕੱਢਣ ਲਈ। ਤੇ ਹੁਣ ਇਧਰੋਂ ਸਮਰਾਲੇ ਜਾਵਾਂਗੇ, ਬਾਕੀ ਸਾਰਾ ਜਿਹੜਾ ਅੱਗੇ ਫੂਡ ਹੈਗੇ ਹੋਰ ਜਿਹੜੇ ਵੀਡੀਓ ਉਹ ਵੀ ਨਾਲ ਬਣਾਵਾਂਗੇ। ਤੇ ਬਾਈ ਕਿਵੇਂ, ਵਧੀਆ ਲੱਗਾ?
ਵਧੀਆ ਵੀਰੇ, ਸਿਰਾ ਐਨ ਚਿਕਨ ਪੂਰਾ।
ਪੂਰਾ ਵਧੀਆ ਨਾ?
ਹਾਂਜੀ ਹਾਂ।
ਦੁਬਾਰਾ ਆ ਸਕਦੇ ਇੱਥੇ ਨਾ?
ਦਹੀਂ ਵੀ ਸਾਰਾ ਕੁਛ, ਸਲਾਦ ਸਾਰਾ ਕੁਛ ਵਧੀਆ ਐਨ ਓਕੇ ਫਰੈਸ਼।
ਮਤਲਬ ਜੇ ਤੂੰ ਦੁਬਾਰਾ ਆਉਣਾ ਹੋਵੇ ਆਏਂਗੇ ਇੱਥੇ?
ਹਾਂਜੀ ਹਾਂ, ਬਿਲਕੁਲ ਆਵਾਂਗੇ।
ਕੀ ਬਾਤ ਹੈ। ਤੇ ਸੋ ਹੁਣ ਬਾਈ ਤੁਸੀਂ ਵੀ ਆਓ, ਕਰੋ ਤਿਆਰੀ ਇੱਥੇ ਆਉਣ ਦੀ।
ਤੇ so thank you so much ਭਾਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਸੀਂ ਬਹੁਤ ਹੀ ਪਿਆਰਾ ਤੇ ਵਧੀਆ ਟੇਸਟੀ ਖਾਣਾ ਦੇ ਰਹੇ ਹੋ ਤੇ ਸਾਫ ਸੁਥਰਾ ਖਾਣਾ ਦੇ ਰਹੇ ਹੋ। ਤੇ ਹੁਣ ਮੈਨੂੰ ਇੱਕ ਦੱਸ ਦਿਓ ਵੀ ਐਡਰੈਸ ਦੱਸ ਦਿਓ ਇੱਕ ਵਾਰੀ, ਅਹ ਆਪਣੇ ਜਿਹੜੇ ਲੋਕ ਆਪਣੇ ਭਰਾ ਆਉਣ ਆਉਣਗੇ ਕਿੱਥੇ?
ਲੋਕੇਸ਼ਨ ਦੇ ਨੀਅਰ ਆਪਣਾ ਗੁਲਜ਼ਾਰ ਕਾਲਜ ਆ ਜੀ।
ਗੁਲਜ਼ਾਰ ਕਾਲਜ ਲੁਧਿਆਣੇ ਵੱਲੋਂ ਆਉਂਦੇ ਹੋਏ, ਲੁਧਿਆਣੇ ਵੱਲੋਂ ਆਉਂਦੇ ਹੋਏ ਆਪਣਾ ਚੰਡ- ਦਿੱਲੀ ਰੋਡ ਆ।
ਹਾਂ, ਲੁ- ਉਹ ਉਹ ਤੋਂ ਪਹਿਲਾਂ, ਗੁਲਜ਼ਾਰ ਕਾਲਜ ਤੋਂ ਪਹਿਲਾਂ।
ਤੇ ਖੰਨੇ ਤੋਂ ਕਿੰਨੇ ਕਿਲੋਮੀਟਰ ਪਿੱਛੇ ਆ ਆਪਾਂ?
ਹਾਂਜੀ, ਚਾਰ ਕਿਲੋਮੀਟਰ ਹੈ ਜੀ।
ਖੰਨੇ ਤੋਂ ਚਾਰ ਕਿਲੋਮੀਟਰ ਪਿੱਛੇ ਬਿਲਕੁਲ ਆ। ਤੁਸੀਂ ਦੇਖ ਸਕਦੇ ਹੋ, ਆਹ ਰੋਡ ਹੈ ਜੀ, ਆਹ ਲੁਧਿਆਣੇ ਤੋਂ ਰੋਡ ਆ ਰਿਹਾ ਜੀ ਤੇ ਇੱਥੇ ਗੁਲਜ਼ਾਰ ਕਾਲਜ ਇੱਧਰ ਅੱਗੇ ਆ ਤੇ ਇੱਥੇ ਬਾਈ ਹੁਣਾਂ ਨੇ ਕਾਰਡ ਲਾਇਆ ਹੋਇਆ
ਉਹ ਸਾਹਮਣੇ ਦਸ ਦਸ ਮੀਟਰ ਤੇ ਹੀ ਆ।
ਤੇ ਦਸ ਮੀਟਰ ਤੇ ਗੁਲਜ਼ਾਰ ਕਾਲਜ ਆ, ਇੰਡੀਅਨ ਆਇਲ ਦਾ ਇੱਕ ਪੈਟਰੋਲ ਪੰਪ ਵੀ ਆ ਉੱਥੇ, ਤੇ ਤੁਸੀਂ ਇੱਥੇ ਆ ਕੇ ਬਾਈ ਹੁਣਾਂ ਕੋਲ ਰੁਕ ਕੇ ਵਧੀਆ ਖਾਣੇ ਦਾ ਜਿਹੜਾ ਆਨੰਦ ਮਾਣ ਸਕਦੇ ਹੋ।
ਹਾਂਜੀ, ਹੂੰ, Thank you sir, thank.
So thank you so much ਭਾਜੀ।